ਮਾਪਿਆਂ ਦਾ ਜਵਾਨ ਅਤੇ ਸੋਹਣਾ ਪੁੱਤ ਤੇਜਬੀਰ ਸਿੰਘ ਬੀਤੇ ਦਿਨੀ ਵਿਦੇਸ਼ ਦੇ ਵਿੱਚ ਰਹਿ ਕੇ ਉੱਥੇ ਟਰਾਲਾ ਚਲਾਉਂਦਾ ਸੀ, ਪਰ ਉਸ ਦੇ ਨਾਲ ਉੱਥੇ ਹੀ ਦਰਦਨਾਕ ਹਾਦਸਾ ਹੋ ਗਿਆ। ਆਪਣੀ ਪਤਨੀ ਦੇ ਨਾਲ ਉਹ ਕੈਨੇਡਾ ਗਿਆ ਸੀ ਅਤੇ ਇਹ ਮਾੜੀ ਖਬਰ ਜਦੋਂ ਉਸ ਦੀ ਪਤਨੀ ਨੂੰ ਪਤਾ ਲੱਗਦੀ ਹੈ ਤਾਂ ਰੋ ਰੋ ਕੇ ਆਪਣੇ ਸਹੁਰੇ ਘਰ ਦੇ ਵਿੱਚ ਫੋਨ ਕਰਕੇ ਦੱਸਦੀ ਹੈ ਕਿ ਤੇਜਬੀਰ ਦੇ ਨਾਲ ਇੱਕ ਵੱਡਾ ਹਾਦਸਾ ਹੋ ਗਿਆ। ਦੂਸਰੇ ਪਾਸੇ ਪੰਜਾਬ ਰਹਿੰਦੀ ਉਸ ਦੀ ਭੈਣ ਵੀ ਕੁਝ ਦਿਨ ਪਹਿਲਾਂ ਹੀ ਹਾਦਸੇ ਦਾ ਸ਼ਿਕਾਰ ਹੋਈ, ਜੋ ਦੱਸਦੀ ਹੈ ਕਿ ਕਿੰਜ ਉਹ ਕੋਠੇ ਤੋਂ ਡਿੱਗ ਪਈ ਅਤੇ ਉਸ ਤੋਂ ਬਾਅਦ ਉਹ ਚੱਲਣ ਫਿਰਨ ਤੋਂ ਅਸਮਰਥ ਹੋ ਗਈ। ਵੀਲ ਚੇਅਰ ਤੇ ਬੈਠੀ ਇਹ ਭੈਣ ਆਪਣੇ ਉਸ ਭਰਾ ਨੂੰ ਯਾਦ ਕਰ ਰਹੀ ਹੈ ਜਿਸ ਨੂੰ ਉਸਨੇ ਰੱਖੜੀ ਬੰਨ੍ਹਣੀ ਸੀ। ਕੁਝ ਹੀ ਦਿਨਾਂ ਦੇ ਵਿੱਚ ਉਸਨੇ ਸੋਚਿਆ ਸੀ ਕਿ ਇਹ ਸਾਰੀਆਂ ਖੁਸ਼ੀਆਂ ਉਸਦੇ ਹਿੱਸੇ ਆਉਣਗੀਆਂ, ਪਰ ਨਹੀਂ ਪਤਾ ਸੀ ਕਿ ਮੁੰਡੇ ਦੀ ਮ੍ਰਿਤਕ ਦੇਹ ਨੂੰ ਹੀ ਭੈਣ ਦੇ ਵੱਲੋਂ ਰੱਖੜੀ ਬੰਨ੍ਹਣੀ ਪੈਣੀ ਹੈ। ਕੈਨੇਡਾ ਦੇ ਧਰਤੀ ਤੇ ਗਿਆ ਇਹ ਨੌਜਵਾਨ, ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਸੀ, ਉੱਥੇ ਜਾ ਕੇ ਇੱਕ ਵੱਡੇ ਹਾਦਸੇ ਦਾ ਸ਼ਿਕਾਰ ਹੋ ਗਿਆ। ਦੱਸ ਦਈਏ ਕਿ ਇਹ ਪਰਿਵਾਰ ਪਿੰਡ ਮਨੀਹਾਲਾ ਜੈ ਸਿੰਘ ਦਾ ਰਹਿਣ ਵਾਲਾ ਹੈ। 2 ਸਾਲ ਪਹਿਲਾਂ ਹੀ ਇਹ ਮੁੰਡਾ ਆਪਣੀ ਪਤਨੀ ਜਗਰੂਪ ਕੌਰ ਦੇ ਕੋਲ ਕੈਨੇਡਾ ਗਿਆ ਸੀ। ਕੈਨੇਡਾ ਦੇ ਵਿੱਚ ਡਰਾਈਵਰੀ ਕਰਦਾ ਅਤੇ ਟਰਾਲਾ ਚਲਾਉਂਦਾ ਸੀ ਅਤੇ ਅਮਰੀਕਾ ਜਾਂਦਿਆਂ ਰਸਤੇ ਦੇ ਵਿੱਚ ਹੀ ਗੱਡੀ ਦੀ ਟੱਕਰ ਵੱਜਣ ਦੇ ਕਾਰਨ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਇਲਾਜ ਦੇ ਦੌਰਾਨ ਉਸਨੇ ਦਮ ਤੋੜਿਆ ਤੇ ਇੱਧਰ ਹੁਣ ਪਰਿਵਾਰਕ ਮੈਂਬਰ ਸਮਾਜ ਸੇਵੀ ਸੰਸਥਾਵਾਂ ਨੂੰ ਇਹੀ ਮਦਦ ਦੀ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ ਦੇਹ ਨੂੰ ਉਹਨਾਂ ਦੇ ਕੋਲ ਪਹੁੰਚਾ ਦਿੱਤਾ ਜਾਵੇ। ਉਹਨਾਂ ਦੀ ਧੀ ਵੀ ਅਧਰੰਗ ਰੋਗ ਤੋਂ ਪੀੜਤ ਹੈ। ਉਹਨਾਂ ਨੇ ਆਪਣੇ ਇਕਲੌਤੇ ਪੁੱਤ ਨੂੰ ਜ਼ਮੀਨ ਗਹਿਣੇ ਰੱਖ ਕੇ ਅਤੇ ਕੁਝ ਜ਼ਮੀਨ ਵੇਚ ਕੇ ਵਿਦੇਸ਼ ਭੇਜਿਆ ਸੀ ਅਤੇ ਅੱਜ ਹਾਲਾਤ ਇਹੋ ਜਿਹੇ ਨੇ ਕਿ ਦੋਹਾਂ ਬੱਚਿਆਂ ਤੇ ਹੀ ਐਡੀ ਆਫਤ ਆਈ ਹੈ। ਇਸ ਮਗਰੋਂ ਮਾਪਿਓ ਹੋਰ ਕੀ ਦੱਸ ਰਹੇ ਨੇ, ਸੁਣ ਲੈਂਦੇ ਹਾਂ।
ਅੱਛਾ ਤੇਜਵੀਰ ਵੇ, ਕੀ ਬਣ ਗਿਆ ਤੇਰੇ ਨਾਲ? 4 ਦਿਨ ਹੋ ਗਏ ਫੋਨ ਲਾਉਂਦਿਆਂ ਨੂੰ, ਕਿਤੇ ਨਾ ਹੂੰ ਤੇ ਨਾ ਨਾ, ਸਾਡੇ ਨਾਲ ਫੋਨ ਨਹੀਂ ਚੁੱਕਿਆ। ਹਸਪਤਾਲ 'ਚ ਦਾਖਲ ਕਰ ਦਿੱਤਾ, ਕੋਈ ਗੱਲ ਨਹੀਂ ਸਾਡੇ ਨਾਲ ਹੋਈ। ਅੱਜ ਸਾਨੂੰ ਪਤਾ ਲੱਗ ਗਿਆ ਪੁੱਤ ਮੁੱਕ ਗਿਆ ਵਾ। ਅੱਜ ਸਾਨੂੰ ਪਤਾ ਲੱਗ ਗਿਆ ਅਸੀਂ ਲੁੱਟੇ ਗਏ ਹਾਂ। ਓਏ ਹੋਏ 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 ਓਏ, ਹਾਏ, ਕੀ ਕਰਾਂਗੇ, ਕਿੱਥੋਂ ਲੱਭਾਂਗੇ ਤੇਜਵੀਰ ਤੈਨੂੰ? ਹਾਏ, ਸਾਡਾ ਦੀਵਾ ਗੁੱਲ ਹੋ ਗਿਆ, ਮੇਰਾ ਪੁੱਤ ਕੀ ਕਰੂਗਾ? ਇੱਕੋ ਬੱਚਾ ਸੀ ਸਾਡਾ, ਇੱਕ ਬੱਚਾ ਸਾਡਾ, ਨਾ ਉਹਦਾ ਕੋਈ ਬੱਚਾ। ਕੁੜੀ ਮੰਜੇ ਤੇ ਪਈ ਆ, ਸੱਟਾਂ ਬੜੀਆਂ ਲੱਗੀਆਂ ਉਹਨੂੰ ਕੋਠੀ ਤੋਂ ਡਿੱਗ ਕੇ।
ਉਹਨੂੰ ਚੁੱਕ ਕੇ ਅੰਦਰ ਤੇ ਚੁੱਕ ਕੇ ਬਾਹਰ ਤੇ ਆਪ ਰੋਟੀ ਖਵਾਉਣੇ ਆ। ਲੱਤਾਂ ਪੈਰ ਸਾਰੇ ਜਿਹੜੇ ਉਹ ਹਿਲਦੇ ਨਹੀਂ ਦੇ।
ਕਿੰਨੇ ਕੁ ਚਿਰ ਦਾ ਗਏ?
ਬੱਚਾ 2 ਸਾਲ ਹੋ ਗਏ ਆ, 2 ਸਾਲ ਹੋ ਗਏ ਆ ਗਏ ਨੂੰ।
ਪਰਿਵਾਰ ਵੀ ਉੱਥੇ ਹੈ?
ਹੈ, ਟੱਬਰ ਉਹਦਾ ਪਹਿਲੋਂ ਦਾ ਉੱਥੇ ਆ। ਨਹੀਂ, ਅਜੇ ਨਹੀਂ ਬੱਚਾ ਕੋਈ ਅਜੇ।
ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਹੈਂ?
ਵਿਆਹ ਨੂੰ ਕਿੰਨਾ ਕੁ ਚਿਰ ਹੋਇਆ?
4 ਸਾਲ ਹੋ ਗਏ ਆ ਨਾ, 4 ਸਾਲ ਹੋ ਗਏ ਆ।
ਬੱਚਾ ਹੈ ਕੋਈ?
ਨਹੀਂ, ਅਜੇ ਬੱਚਾ ਨਹੀਂ ਕੋਈ ਵੀ ਹੈਗਾ। ਓਹੋ, ਮਾਰੇ ਗਏ, ਮਾਰੇ।
ਮੇਰਾ ਨਾਮ ਅਰਸ਼ਵੀਰ ਹੈ। ਅਰਸ਼ਵੀਰ, ਅਰਸ਼ਵੀਰ।
ਕੀ ਕਹਿਣਾ ਚਾਹੁੰਦੇ, ਕੀ ਗੱਲ ਹੋਈ ਹੈ ਤੁਹਾਡੇ?
ਮੇਰੇ ਬ੍ਰਦਰ ਅਮਰੀਕਾ ਗਿਆ ਸੀ ਟਰਾਲੇ ਤੇ, ਗੱਡੀ ਤੋਂ ਨੀਚੇ ਉਤਰਿਆ, ਗੱਡੀ ਕਾਰ ਦੇ ਵਿੱਚ ਵੱਜਿਆ, ਉਹਦਾ ਐਕਸੀਡੈਂਟ ਹੋ ਗਿਆ। ਤੁਸੀਂ ਪਲੀਜ਼ ਮੇਰੇ ਵੀਰ ਨੂੰ ਇੱਧਰ ਜੋ ਛੱਲੀ ਪੁਲੀ ਵਿੱਚ, ਅਸੀਂ ਆਪਦਾ ਭਰਾ, ਆਪਦੇ ਭਾਬੀ ਜੀ ਨੂੰ ਬਾਹਰ ਭੇਜਿਆ ਸੀ ਕਿ ਤੁਸੀਂ ਪਲੀਜ਼ ਮੇਰੇ ਵੀਰ ਦੀ ਬਾਡੀ ਪਲੀਜ਼ ਇੰਡੀਆ ਵਾਪਸ ਸਾਡੇ ਕੋਲ ਭੇਜ ਦਿਓ।
ਤੇਰੇ ਨਾਲ ਕੀ ਭਾਣਾ ਵਰਤਿਆ?
ਮੈਂ ਕੋਠੇ ਤੋਂ ਡਿੱਗ ਗਈ ਸੀਗੀ, ਸੱਟ ਲੱਗ ਗਈ ਮਣਕੇ ਤੇ, ਬਸ ਪੂਰੀ ਬਾਡੀ ਦਾ ਸਰਕਲ ਖਲੋ ਗਿਆ।
ਮੇਰਾ ਨਾਂ ਪਰਮਜੀਤ।
ਕੀ ਗੱਲ ਹੋਈ ਬੇਟੇ ਨਾਲ?
ਪਤਾ ਹੀ ਨਹੀਂ ਲੱਗਾ, ਗੱਡੀ 'ਚ ਉਤਰਨ ਲੱਗੇ, ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ।
ਕਿੰਨੇ ਚਿਰ ਦਾ, ਕਿਹੜੇ ਦੇਸ਼ ਗਏ ਸੀਗੇ?
ਇਹ ਤਾਂ ਅਮਰੀਕਾ ਤੇ ਗਿਆ ਸੀ ਭਾਜੀ, ਟਰਾਲਾ ਲੈ ਕੇ ਅਮਰੀਕਾ ਨੂੰ ਗਿਆ ਸੀ।
ਅੱਛਾ।
ਉੱਥੇ ਗਿਆ ਸੀ।
ਲੱਗਾ, ਮਗਰੋਂ ਗੱਡੀ ਆਈ,
ਮਗਰੋਂ ਕਾਰ ਹੀ ਮਾਰ ਗਈ ਸਾਈਡ ਤੇ ਸਾਨੂੰ
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਜਿਹੜੇ ਨਾਲ ਡਰਾਈਵਰ ਸੀ, ਉਹਨਾਂ ਨੇ ਮੁੜ ਕੇ ਕੰਪਨੀ 'ਚ ਫੋਨ ਲਾਇਆ ਤੇ ਕੰਪਨੀ ਵਾਲਿਆਂ ਨੇ ਵਹੁਟੀ ਨੂੰ ਲਾਇਆ, ਵਹੁਟੀ ਨੇ ਮੁੜ ਕੇ ਸਾਨੂੰ ਕਾਲ ਕੀਤੀ ਆ। ਹਾਏ, ਸਾਡੇ ਨਾਲ ਜ਼ੁਲਮ ਹੋ ਗਿਆ ਜੇ। ਸ਼ੁੱਕਰਵਾਰ ਦੀ ਗੱਲ ਆ ਜੇ। ਹਾਂਜੀ। ਹਾਏ, ਧੀ ਵੀ ਮੰਜੇ ਤੇ ਆ, ਕੋਈ ਸਾਡਾ ਹਾਲ ਨਹੀਂ ਰਹਿ ਗਿਆ, ਅਸੀਂ ਲੁੱਟੇ ਮਾਰੇ ਗਏ ਜੇ। ਹਾਏ, ਅਸੀਂ ਬਰਬਾਦ ਹੋ ਗਏ ਆਂ। ਹਾਏ, ਹਾਏ, ਬਹੁਤ ਹੀਰਾ ਸੀ, ਬੜਾ ਸੋਹਣਾ ਸੁਨੱਖਾ ਜਵਾਨ ਸੀ, ਇੱਕ ਸੱਟ ਨਹੀਂ ਸਹੀ ਗਈ ਉਹਤੋਂ। ਹਾਏ, ਹਾਏ, 2 ਸਾਲ ਹੀ ਹੋਏ ਗਏ ਨੂੰ ਅਜੇ।
ਇੰਨੀ ਸੱਟ ਉਹਦੇ ਗਾੜੀ ਕੋਈ ਚੀਜ਼ ਨਹੀਂ, ਜਿੱਡਾ ਜਵਾਨ ਸੀ। ਇੰਨੀ ਸੱਟ ਉਹਦੇ ਗਾੜੀ ਕੋਈ ਚੀਜ਼ ਨਹੀਂ ਸੀ ਭਾਜੀ, ਉਹਨੇ ਤੇ ਇੱਕ ਬੁੱਲਾ ਨਹੀਂ ਝੱਲਿਆ। ਹਾਏ, ਮੇਰੇ ਪੁੱਤ ਨੇ ਕਿਤੇ ਮੇਰੇ ਨਾਲ ਹਾਏ ਨਹੀਂ ਕੀਤੀ। ਆਂਹਦੀ ਇੱਕ ਵਾਰੀ ਮੰਮੀ ਆਖ ਤੇ ਜੇ ਮੈਨੂੰ।
ਜਾਂਦਾ ਜਾਂਦਾ ਵੀ ਕਾਲ ਕਰਦਾ, ਸਾਡੇ ਨਾਲ ਟਰਾਲੇ 'ਚ ਗੱਲਾਂ ਕਰਦਾ ਗਿਆ ਵਾ। ਮੁੜ ਕੇ ਬੱਚਿਆਂ ਨੇ ਵੀ ਗੱਲ ਕੀਤੀ, ਭੂਆ ਵੀ ਆ।
ਮਰ ਜੂ ਪੁੱਤ ਵੇ।
ਕਹਿੰਦਾ ਮੈਂ ਸੌਣ ਲੱਗਾ, ਮੁੜ ਕੇ ਅਸੀਂ ਆਖਿਆ ਸੌਂ ਜਾ, ਅਸੀਂ ਵੀ ਸੌਂ ਗਏ। ਮੁੜ ਕੇ ਸੌਂ ਗਿਆ, ਸੁੱਤੇ ਨੂੰ ਉਠਾਇਆ, ਸੁੱਤੇ ਨੂੰ ਉਠਾਇਆ ਨਾਲ ਦੇ ਨੇ।
ਹਾਂਜੀ, ਕੀ ਮੰਗ ਕਰਦੇ ਸਾਡੇ ਬੱਚੇ ਦੀ ਡੈੱਡ ਬੋਡੀ ਇੱਧਰ ਹੋਣੀ ਚਾਹੀਦੀ।
ਆ, ਇਹਦੇ ਇਹੋ ਵੇਚਣਾ। ਬੱਚਾ ਸਾਡਾ ਇੱਧਰ ਭੇਜ ਦਿਓ, ਉਧਰ ਡੈਥ ਹੋ ਗਈ ਬੱਚੇ ਦੀ। ਆਹ, ਇੱਧਰ ਆ ਜਾ ਛੇਤੀ ਤੋਂ ਛੇਤੀ। ਅਸੀਂ 4 ਦਿਨ ਹੋ ਗਏ ਵਿਲਕਦਿਆਂ ਨੂੰ, 4 ਦਿਨ ਹੋ ਗਏ ਵਿਲਕਦਿਆਂ ਨੂੰ ਜੀ, ਕੂਣ ਜੋਗੇ ਨਹੀਂ ਰਹਿ ਗਏ ਵਿਚਾਰੇ, ਬਿਮਾਰ ਹੋ ਗਏ ਸਾਰੇ।
ਹੱਥੀਂ ਰਸਮ
ਇੱਧਰ ਹੀ ਆ ਜਾਓ। ਹੱਥੀਂ ਅਸੀਂ ਸਭ ਕੁਝ ਕਰਨਾ ਵਾ। ਹੱਥੀਂ ਅਸੀਂ ਵੇਖ ਲਈਏ ਉਹਨੂੰ ਆਏ ਨੂੰ, ਗਲ ਨਾਲ ਲਾ ਲਈਏ ਵੀ ਕੀ ਕੁਛ ਬਣਿਆ ਇਹਦੇ ਨਾਲ। ਓਹੋ।
ਗੱਲ ਹੋਈ ਹੈ ਆਪਣੇ ਬੇਟੇ ਦੀ?
ਮੇਰਾ ਨਾਂ ਜੀ ਭਾਈ ਦਵਿੰਦਰ ਸਿੰਘ ਆ ਤੇ ਹਾਲ ਸਾਡਾ ਬਹੁਤ ਮਾੜਾ ਹੋ ਗਿਆ। ਅਸੀਂ
ਤੁਹਾਡੇ ਕੀ ਲੱਗਦਾ ਸੀ?
ਇਹ ਜੀ ਲੜਕਾ ਸੀ ਆਪਣਾ।
ਤੇ ਕੀ ਗੱਲ ਬਣ ਗਈ ਇਹਨਾਂ ਦੇ ਨਾਲ? ਕਿੰਨੇ ਚਿਰ ਤੋਂ ਗਏ ਸੀ?
ਗੱਲ ਜੀ ਕਦੀ ਬਣਨੀ ਸੀ ਮੇਰਾ।
ਕਿੰਨੇ ਚਿਰ ਤੋਂ ਗਏ ਤੇ ਕੈਨੇਡਾ ਗਏ ਸੀ?
ਇਹ ਜੀ 3 ਸਾਲ ਹੋ ਗਏ ਆ ਗਏ ਨੂੰ।
ਤੇ ਹੁਣ ਕੋਈ ਹਾਦਸਾ ਵਾਪਰ ਗਿਆ?
ਹਾਂਜੀ।
ਹਾਦਸਾ ਹੋਇਆ ਉੱਧਰ ਕੋਈ?
ਹਾਦਸਾ ਹੋ ਗਿਆ ਜੀ, ਲੜਕਾ ਆਪਣਾ ਖਤਮ ਹੋ ਗਿਆ। ਬਾਕੀ ਕੀ ਗੱਲ ਤੇ ਗੱਲ ਵੀ ਨਹੀਂ ਹੁਣ ਆਉਂਦੀ ਕੋਈ ਚਾਹੀਦੀ।
ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਉਧਰ ਦੇ ਕੋਈ ਜਿਹੜੇ ਹੈਗੇ ਨੇ ਅਮਰੀਕਾ ਦੇ ਜਾਂ ਕੈਨੇਡਾ ਦੇ ਕੋਈ ਦਾਨੀ ਸੱਜਣ ਵੀ ਉਹਦੀ ਡੈੱਡ ਬੋਡੀ ਵਾਸਤੇ ਉਹਦਾ ਹੈਲਪ ਵਾਸਤੇ?
ਸਾਡੀ ਜੀ ਮਦਦ ਕੀਤੀ ਜਾਵੇ। ਮਾਂ ਰੋਈ ਜਾਂਦੀ ਆ, ਮਾਂ ਦਾ ਹਾਲ ਮਾੜਾ ਹੋ ਗਿਆ, ਸਾਡਾ ਵੀ ਹੋ ਗਿਆ। ਜਿਹੜੀ ਸਾਡੀ ਲੜਕੀ ਆ, ਉਹ ਵੀ ਪਹਿਲਾਂ ਹੀ 20 ਸਾਲ ਤੋਂ, 2 ਸਾਲਾਂ ਦੀ ਜਦੋਂ ਉਹਦਾ ਪਾਸਾ ਮਾਰਿਆ ਗਿਆ, ਅਧਰੰਗ ਹੋ ਗਿਆ, 18 ਸਾਲ ਦਵਾ ਖਵਾਈ, ਫਿਰ ਉਹਦਾ ਇਲਾਜ ਕਰਾਇਆ ਤੇ ਕੋਠੇ ਤੋਂ ਫਿਰ ਡਿੱਗ ਪਈ ਉਹ। 3.5 ਸਾਲ ਹੋ ਗਏ ਮੰਜੇ ਤੇ ਹੀ ਆਏ ਉਹ। ਇੱਕ ਮੰਜਾ ਸਵੇਰੇ ਸੁੱਕਣੇ ਪਾ ਦੇਈਦਾ, ਇੱਕ ਰਾਤ ਨੂੰ ਫੇਰ ਪਾ ਦੇਈਦਾ। ਇੱਕ ਲੜਕਾ ਸੀ ਆਪਣਾ ਤੇਜਵੀਰ, ਉਹ ਖਤਮ ਹੋ ਗਿਆ ਉਹ ਵੀ, ਕੀ ਕਰਨਾ। ਹਾਂ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਜੀ ਅੱਜ ਰਾਤ ਹੀ ਅਸਲੀ ਪਤਾ ਲੱਗਾ ਵਾ, ਜਦੋਂ ਸਾਡਾ ਕਿਸੇ ਨੇ ਫੋਨ ਨਹੀਂ ਚੁੱਕਿਆ, ਸਾਨੂੰ ਕੁਝ ਦਿਖਿਆ ਨਹੀਂ ਗਾ ਤੇ ਉਦੋਂ ਅਸੀਂ ਆਹੋ ਵੀ ਪਤਾ ਹੀ ਕਰਨਾ ਸੀ, ਕੀ ਕਰਨਾ ਸੀ।
ਨੂੰਹ ਵੀ ਤੁਹਾਡੀ ਉੱਧਰ ਹੈ?
ਹਾਂਜੀ, ਨੂੰਹ ਉੱਥੇ ਆ।
ਹੁਣ ਮੰਗ ਕਰਦੇ ਸਰਕਾਰ ਕੋਲੋਂ?
ਮੰਗ ਜੀ ਕਰਦੇ ਆ ਜੀ, ਸਾਡੀ ਥੋੜੀ ਬਹੁਤੀ ਮਦਦ ਕੀਤੀ ਜਾਵੇ, ਸਾਡੇ ਹੱਥ ਪੱਲੇ ਹਾਣੀ ਕੋਈ ਵੀ।